ਅੱਜ ਜਿਹੜਾ ਮੇਨ ਪ੍ਰੋਗਰਾਮ ਸੀਗਾ, ਭਾਰਤ ਰਤਨ ਡਾਕਟਰ BR Ambedkar ਜੀ ਦਾ ਮਹਾਪਰਿਨਿਰਵਾਣ ਦਿਵਸ ਜੋ 6 ਦਸੰਬਰ ਨੂੰ ਹੁੰਦਾ ਹੈਗਾ, ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਸੀਗੀ। ਮੇਜਰਲੀ ਸਾਰੀ ਸੰਗਤ ਅੱਜ ਇਕੱਠੀ ਹੋਈ। ਗੁਰਪ੍ਰੀਤ ਜੀ ਹੁਣਾਂ ਦੀ ਟੀਮ, ਅਸ਼ੋਕ ਜੀ ਦੀ ਟੀਮ, ਪ੍ਰਿਤਪਾਲ ਜੀ ਦੀ, ਕੈਪਟਨ ਸਾਹਿਬ ਸੀਗੇ ਮੀਆਂਪੁਰ ਤੋਂ, ਇਹਨਾਂ ਦੀ ਟੀਮ ਨੇ ਸਾਰਾ ਇਹ ਪ੍ਰਬੰਧ ਕੀਤਾ। ਪਲੱਸ ਦੂਸਰਾ ਜਿਹੜਾ ਇਸ ਦੇ ਨਾਲ ਨਾਲ ਬੱਚੇ ਜਿਹੜੇ ਸਾਡੇ ਸਟੂਡੈਂਟਸ ਹੈਗੇ, ਉਹਨਾਂ ਨੇ ਡਾਕਟਰ BR Ambedkar ਦੇ ਜੀਵਨ ਤੇ ਇੱਕ ਬੁੱਕ ਕੰਪੀਟੀਸ਼ਨ ਹੁੰਦਾ ਜਿਹੜਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਕਰਵਾਇਆ ਜਾਂਦਾ ਹੈ ਹਰ ਸਾਲ। ਉਹਦੇ ਵਿੱਚ ਗੁਰਪ੍ਰੀਤ ਸਿੰਘ ਜੀ ਹੁਣਾਂ ਨੇ ਇੱਥੇ ਸੈਂਟਰ ਕ੍ਰੀਏਟ ਕੀਤਾ ਸੀ, ਜਿਸ 'ਚ 300, 350 ਪਲੱਸ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ। ਉਹ ਬੱਚਿਆਂ ਦਾ ਜਿਹੜਾ ਰਿਜ਼ਲਟ ਆਇਆ ਸੀ ਤਾਂ ਉਹਨਾਂ ਨੂੰ ਵੀ ਇੱਥੇ ਆਪਾਂ ਇਨਾਮ ਵੰਡਣੇ ਸੀਗੇ। ਉਹ ਇਨਾਮ ਵੰਡ ਸਮਾਰੋਹ ਵੀ ਨਾਲ ਨਾਲ ਅਸੀਂ ਬਾਬਾ ਸਾਹਿਬ ਨੂੰ ਯਾਦ ਕਰਦੇ ਹੋਏ, ਸ਼ਰਧਾਂਜਲੀ ਦਿੰਦੇ ਹੋਏ ਉਹ ਵੀ ਕੀਤਾ, ਹੈ ਨਾ। ਤੇ ਇਹ ਡਾਕਟਰ BR Ambedkar ਦਾ ਕਥਨ ਹੈ, ਜੋ ਇਨਸਾਨ ਆਪਣਾ ਇਤਿਹਾਸ ਭੁੱਲ ਜਾਂਦੇ ਨੇ, ਉਹ ਇਤਿਹਾਸ ਬਣਾ ਨਹੀਂ ਸਕਦੇ। ਆਹ ਸਿੰਪਲ ਜਿਹੀ ਚੀਜ਼ ਜਿਹੜੀ ਹੈ, ਸਿੰਪਲ ਪਰ ਬਹੁਤ ਇੰਪੋਰਟੈਂਟ ਚੀਜ਼ ਹੈ, ਇਹਦੇ ਤੇ ਕੰਮ ਕੀਤਾ ਜਾ ਰਿਹਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ। ਔਰ ਉਸ ਤਰੀਕੇ ਦੀਆਂ ਬਾਬਾ ਸਾਹਿਬ ਦੇ ਨਾਮ ਤੇ ਜਿਹੜੇ ਜਿਹੜੇ ਵੀ ਸੰਸਥਾਵਾਂ ਬਣੀਆਂ, ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਉਹ ਕੰਮ ਕਰ ਰਹੇ ਨੇ। ਉਹ ਇਤਿਹਾਸ ਜਿਹੜਾ ਅਸੀਂ ਭੁੱਲ ਚੁੱਕੇ ਹਾਂ ਜਾਂ ਯਾਦ ਨਹੀਂ ਹੈ ਜਾਂ ਸਮਝਣਾ ਨਹੀਂ ਚਾਹੁੰਦੇ, ਉਹ ਯਾਦ ਕਰਨਾ, ਉਹਨੂੰ ਸਮਝਣਾ ਔਰ ਉਸ ਤਰੀਕੇ ਨਾਲ ਆਪਣਾ ਭਵਿੱਖ ਬਣਾਉਣਾ, ਹੈ ਨਾ। ਇੱਥੇ ਭਵਿੱਖ ਬਣੂਗਾ ਤਾਂ ਇਤਿਹਾਸ ਬਣਾ ਕੇ ਜਾਓਗੇ। ਉਸ ਤੇ ਕੰਮ ਲਗਾਤਾਰ ਚੱਲ ਰਿਹਾ। ਤੋ ਇਹ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਔਰ ਬਾਕੀ ਸੰਸਥਾਵਾਂ ਦਾ ਇਹੀ ਨਜ਼ਰੀਆ ਰਹਿੰਦਾ ਔਰ ਇਹੀ ਉਪਰਾਲਾ ਰਹਿੰਦਾ ਹੈ, ਜਿਹੜਾ ਕਿ ਉਹ ਗੈਪ ਹੈ। ਤਰੱਕੀ ਇਸ ਚੀਜ਼ ਨੂੰ ਕਹਿੰਦੇ ਆ, ਤਰੱਕੀ ਉਹ ਹੁੰਦੀ ਹੈ ਜਿਹੜਾ ਅਸੀਂ ਗੈਪ ਦੇਖਦੇ ਹਾਂ ਸਮਾਜ ਵਿੱਚ, ਉਹਨੂੰ ਭਰਨਾ ਹੀ ਤਰੱਕੀ ਦਾ ਨਾਮ ਹੈਗਾ। ਇਹ ਗੈਪ ਬਹੁਤ ਵੱਡਾ, ਜਿਹੜਾ ਕਿ ਬਾਬਾ ਸਾਹਿਬ ਦੇ ਸੁਨੇਹਾ, ਬਾਬਾ ਸਾਹਿਬ ਦੀ ਸੋਚ ਪ੍ਰਫੁੱਲਿਤ ਨਹੀਂ ਹੋ ਰਹੀ, ਅੱਗੇ ਨਹੀਂ ਜਾ ਰਹੀ। ਉਹ ਨੋਟਿਸ ਕੀਤਾ ਗਿਆ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਔਰ ਬਾਕੀ ਜਿਹੜੀ ਸੰਸਥਾਵਾਂ ਹੈਗੀਆਂ ਨੇ ਡਾਕਟਰ BR Ambedkar ਦੇ ਨਾਮ ਤੇ, ਫੁਲੇ ਸਾਹਿਬ ਦੇ ਨਾਂ ਤੇ, ਉਹਨਾਂ ਤੋਂ ਨੋਟਿਸ ਕੀਤਾ ਗਿਆ ਕਿ ਇਹ ਗੈਪ ਹੈ, ਉਹ ਗੈਪ ਕਿਵੇਂ ਭਰਨਾ ਹੈ। ਉਹ ਗੈਪ ਭਰਨ ਦਾ ਇੱਕ ਉਪਰਾਲਾ ਇਹ ਹੈ, ਇਹ ਪੇਪਰ ਲੈਣਾ। ਹਰ ਸਾਲ ਬੱਚੇ ਉਹ ਟੱਚ ਵਿੱਚ ਰਹਿੰਦੇ ਨੇ ਆਪਣੇ ਇਤਿਹਾਸ ਦੇ। ਬਾਬਾ ਸਾਹਿਬ ਉਹ ਸ਼ਖਸੀਅਤ ਜਿਨ੍ਹਾਂ ਨੇ, ਜਿਹੜੇ Chief Architect of Indian Constitution ਹੈਗੇ ਨੇ, ਜਿਨ੍ਹਾਂ ਨੇ ਸਾਨੂੰ ਉਹ ਸਮਾਜ ਜਿਹੜਾ ਲਤਾੜਿਆ ਗਿਆ ਹਜ਼ਾਰਾਂ ਸਾਲਾਂ ਤੋਂ, ਉਹਨੂੰ ਤਾਕਤਵਰ ਬਣਾਉਣ ਦਾ ਕੰਮ ਕੀਤਾ। ਤੇ ਅਸੀਂ ਸਮਝਦੇ ਹਾਂ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਜਿਹੜੇ ਬਾਬਾ ਸਾਹਿਬ ਕਰਕੇ ਅੱਜ ਪ੍ਰਫੁੱਲਿਤ ਅੱਛੀ ਜ਼ਿੰਦਗੀ ਜੀ ਰਹੇ ਨੇ, ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿਹੜੇ ਲੋਕਾਂ ਨੂੰ ਉਹ ਇਤਿਹਾਸ ਨਹੀਂ ਜਾਣੂ ਹਜੇ ਤੱਕ ਕਿਹਨਾਂ ਕਾਰਨਾਂ ਕਰਕੇ, ਅਸੀਂ ਉਹ ਜ਼ਿੰਮੇਵਾਰੀ ਬਖੂਬੀ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ ਔਰ ਉਹੀ ਕੋਸ਼ਿਸ਼, ਉਹੀ ਉਪਰਾਲਾ ਇਸ ਕੰਪੀਟੀਸ਼ਨ ਰਾਹੀਂ ਅਸੀਂ ਕਰਦੇ ਹਾਂ ਤੇ ਕਰਦੇ ਰਹਾਂਗੇ।
ਜਦੋਂ ਵੀ ਛੋਟੀ ਨੀਵੀਂ ਜਾਤ ਦਾ ਕਹਿ ਲਓ, ਜਿਹਨੂੰ ਆਪਾਂ ਕਹਿੰਦੇ ਲਤਾੜੇ ਹੋਏ ਜਿਹੜੇ ਸਮਾਜ ਦੇ ਲੋਕ ਨੇ, ਉਹ ਹਾਈਐਸਟ ਜਾਂਦੇ। ਇੱਕ ਪਿੱਛੇ ਜਿਹੇ ਇੱਕ ਘਟਨਾ ਵਾਪਰੀ, CJI, Chief Justice of India Gavai ਤੇ ਜੁੱਤੀ ਮਾਰੀ ਗਈ ਹੈ। ਇਸ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕਿਉਂਕਿ respected Chief Justice of India, ex Chief Justice of India Gavai ਸਾਹਿਬ ਨੇ ਆਪ ਮੁਹਾਰੇ ਹੀ ਇਸ ਮਾਮਲੇ ਵਿੱਚ ਕੋਈ ਐਕਸ਼ਨ ਲੈਣ ਦੀ ਕੋਈ ਗੱਲ ਨਹੀਂ ਕੀਤੀ, ਤਾਂ ਮੈਨੂੰ ਲੱਗਦਾ ਅਸੀਂ ਇਸ ਤੇ ਕੋਈ ਟਿੱਪਣੀ ਕਰਨ ਤੋਂ ਕਰਨਾ ਨਹੀਂ ਚਾਹਾਂਗੇ।
ਨਹੀਂ, ਦੇਖੋ, ਉਹਨਾਂ ਨੇ ਇੱਕ ਵੱਡੀ ਜਾਤ ਦੇ ਬੰਦੇ ਨੇ ਜੁੱਤੀ ਮਾਰੀ ਹੈ ਤਾਂ ਰਿਐਕਟ ਕਰਨਾ ਬਣਦਾ ਸੀਗਾ, ਤਾਂ ਹੀ ਸਾਡੇ ਜਿਹੜਾ ਲਤਾੜਿਆ ਹੋਇਆ ਸਮਾਜ ਹੈ ਉਹ ਉੱਠ ਕੇ ਖੜ੍ਹਾ ਹੁੰਦਾ ਜੇ ਉਹ ਕੋਈ ਰਿਐਕਟ ਕਰਦੇ।
ਮੇਰਾ ਫਿਰ ਉਹੀ ਜਵਾਬ ਰਹੇਗਾ, ਜਦੋਂ CJI ਸਾਹਿਬ ਜਿਨ੍ਹਾਂ ਤੇ ਇਹ ਘਟਨਾ ਹੋਈ, ਉਹਨਾਂ ਨੇ ਕੁਝ ਐਕਸ਼ਨ ਨਹੀਂ ਲੈਣਾ ਚਾਹਿਆ, ਤਾਂ ਮੈਨੂੰ ਲੱਗਦਾ ਇਸ ਤੇ ਆਪਾਂ ਕੋਈ ਪ੍ਰਤੀਕਿਰਿਆ ਨਹੀਂ ਦੇਵਾਂਗੇ। ਪਰ ਸੇਧ ਜ਼ਰੂਰ ਲਈ ਜਾ ਸਕਦੀ ਹੈ ਕਿ ਜਿਸ ਸਮਾਜ ਦੇ ਐਡੇ ਵੱਡੇ ਅਫਸਰ ਨੂੰ ਅਗਰ ਕੁਝ ਹਰਕਤ ਕੀਤੀ ਜਾ ਸਕਦੀ ਉਹਦੇ ਖਿਲਾਫ, ਤਾਂ ਅਸੀਂ ਕਿੱਥੇ ਖੜ੍ਹਦੇ ਹਾਂ? ਅਸੀਂ ਜਿੱਥੇ ਵੀ ਖੜ੍ਹਦੇ ਹਾਂ, ਸਾਡਾ ਉਪਰਾਲਾ ਇਹ ਹੋਣਾ ਚਾਹੀਦਾ ਹੈ ਕਿ ਇੱਦਾਂ ਦੀ ਹਰਕਤ ਕਿਸੇ ਹੋਰ ਨਾਲ ਨਾ ਹੋਵੇ। ਸਾਡਾ ਉਪਰਾਲਾ ਹੋਣਾ ਚਾਹੀਦਾ ਕਿ ਸਾਡਾ ਬੈਂਚਮਾਰਕ, ਉਹ ਧਰੂ ਤਾਰਾ ਜਿਹੜਾ ਬਾਬਾ ਸਾਹਿਬ ਡਾਕਟਰ BR Ambedkar ਨਾਂ ਦਾ, ਸਾਡਾ ਹਰ ਬੱਚੇ ਦਾ, ਸਾਡੇ ਅਗਲੀ ਪੀੜ੍ਹੀ ਦਾ ਉਹ ਬੈਂਚਮਾਰਕ ਹੋਣਾ ਚਾਹੀਦਾ ਕਿ ਮੈਂ ਉਹਨਾਂ ਵਰਗਾ ਬਣਨਾ ਹੈ। ਤੇ ਜਦੋਂ ਇਹ ਉਪਰਾਲਾ, ਇਹ ਆਬਜੈਕਟਿਵ ਬਣ ਗਿਆ ਬੱਚਿਆਂ ਦਾ, ਤਾਂ ਇਸ ਘਟਨਾ ਤੋਂ ਅਸੀਂ ਸੇਧ ਲੈ ਸਕਦੇ ਹਾਂ। ਇਸ ਤੇ ਟਿੱਪਣੀ ਸਾਡੀ ਕੋਈ ਨਹੀਂ ਰਹੇਗੀ। ਉਹ ਸੇਧ ਲੈਣੀ ਜ਼ਰੂਰੀ ਔਰ ਬੱਚੇ ਫਿਰ ਵਾਧੂ ਸਪੀਡ ਨਾਲ ਅੱਗੇ ਵਧਣਗੇ ਉਸ ਬੈਂਚਮਾਰਕ ਦੇ ਵੱਲ। ਬਾਬਾ ਸਾਹਿਬ ਡਾਕਟਰ BR Ambedkar ਨਾਂ ਦਾ ਸਾਡਾ ਹਰ ਬੱਚੇ ਦਾ, ਸਾਡੇ ਅਗਲੀ ਪੀੜ੍ਹੀ ਦਾ ਉਹ ਬੈਂਚਮਾਰਕ ਹੋਣਾ ਚਾਹੀਦਾ ਕਿ ਮੈਂ ਉਹਨਾਂ ਵਰਗਾ ਬਣਨਾ ਹੈ। ਤੇ ਜਦੋਂ ਇਹ ਉਪਰਾਲਾ, ਇਹ ਆਬਜੈਕਟਿਵ ਬਣ ਗਿਆ ਬੱਚਿਆਂ ਦਾ, ਤਾਂ ਇਸ ਘਟਨਾ ਤੋਂ ਅਸੀਂ ਸੇਧ ਲੈ ਸਕਦੇ ਹਾਂ। ਇਸ ਤੇ ਟਿੱਪਣੀ ਸਾਡੀ ਕੋਈ ਨਹੀਂ ਰਹੇਗੀ। ਉਹ ਸੇਧ ਲੈਣੀ ਜ਼ਰੂਰੀ ਔਰ ਬੱਚੇ ਫਿਰ ਵਾਧੂ ਸਪੀਡ ਨਾਲ ਅੱਗੇ ਵਧਣਗੇ ਉਸ ਬੈਂਚਮਾਰਕ ਦੇ ਵੱਲ, ਡਾਕਟਰ BR Ambedkar ਬਣਨ ਦੇ ਵੱਲ। ਤੇ ਜਦੋਂ ਸਾਰੇ ਹੀ ਬੱਚੇ ਸਾਡੇ ਡਾਕਟਰ BR Ambedkar ਬਣਦੇ ਆ, ਤਾਂ ਤੁਸੀਂ ਸੋਚ ਸਕਦੇ ਹੋ, ਜਿਹੜਾ ਇੱਕ ਸ਼ਖਸ ਨੇ ਇੰਨੇ ਕਰੋੜਾਂ ਲੋਕਾਂ ਦੀ ਜ਼ਿੰਦਗੀ ਤਬਦੀਲ ਕਰਤੀ, ਤਾਂ ਜਦੋਂ ਕਰੋੜੋਂ ਲੋਕ ਡਾਕਟਰ BR Ambedkar ਬਣ ਗਏ, ਤਾਂ ਕਿੰਨਾ ਵਧੀਆ ਇਹ ਮਾਹੌਲ ਹੋਏਗਾ। ਉਹ ਇਨਸਾਨ ਇਨਸਾਨ ਨੂੰ ਪਿਆਰ ਕਰਨ ਵਾਲਾ ਮਾਹੌਲ ਹੋਏਗਾ, ਨਾ ਕਿ ਇਨਸਾਨ ਇਨਸਾਨ ਨਾਲ ਜ਼ਬਰਦਸਤੀ ਕਰਨ ਦਾ ਜਾਂ ਇੱਕ ਇਨਸਾਨ ਉੱਚਾ ਤੇ ਇੱਕ ਇਨਸਾਨ ਨੀਵੇਂ ਵਾਲਾ ਮਾਹੌਲ ਨਹੀਂ ਹੋਏਗਾ। ਅਸੀਂ ਇਹ ਆਸ ਕਰਦੇ ਹੋਏ ਇਸ
ਇੱਕ ਸਵਾਲ ਹੋਰ ਵੀ ਹੈ ਜੀ, ਉਹ ਇਹ ਸਵਾਲ ਹੈ ਕਿ ਇੱਕ ਕੇਜਰੀਵਾਲ ਵੱਲੋਂ ਇਸ ਘਟਨਾ ਦੀ ਨਿੰਦਿਆ ਕੀਤੀ ਗਈ ਹੈ, ਪਰ ਭਾਰਤ ਦੇ ਵਿੱਚ ਬਹੁਤ ਸਾਰੇ CM ਜਿਹੜੇ ਨੀਵੀਂ ਜਾਤ ਦੇ ਨੇ, ਵੱਡੇ ਅਹੁਦਿਆਂ 'ਤੇ ਬੈਠੇ ਨੇ, ਕਿਸੇ ਨੇ ਵੀ ਇਸ ਗੱਲ ਦੀ ਨਿੰਦਿਆ ਵੀ ਨਹੀਂ ਕੀਤੀ। ਕਿ ਇਸ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹਦੇ ਵਿੱਚ ਸਬਜੈਕਟਿਵ ਹੋ ਸਕਦਾ ਹੈ ਗੱਲ ਕਿ ਕੌਣ ਕਿਸ ਤਰੀਕੇ ਨਾਲ ਦੇਖ ਰਿਹਾ ਹੈਗਾ ਔਰ ਮੈਂ ਸਮਝਦਾ ਕਿ ਜੇ ਕੇਜਰੀਵਾਲ ਜੀ ਨੇ ਇਸ ਦੀ ਨਿੰਦਿਆ ਕੀਤੀ ਹੈ, ਉਹਨਾਂ ਦੇ ਅਸੀਂ ਧੰਨਵਾਦੀ ਹਾਂ, ਔਰ ਜਿਨ੍ਹਾਂ ਨੇ ਨਹੀਂ ਕੀਤੀ ਤਾਂ ਅਸੀਂ ਬੇਨਤੀ ਕਰਦੇ ਹਾਂ ਤੇ ਇੱਦਾਂ ਦੇ ਮਾਮਲਿਆਂ ਤੇ ਆਵਾਜ਼ ਜ਼ਰੂਰ ਉਠਾਇਆ ਕਰਨ ਤੇ ਉਠਾਉਣੀ ਵੀ ਚਾਹੀਦੀ ਹੈ। ਨਾ ਕਿ ਸਿਰਫ ਉਹਨਾਂ ਦੀ ਡਿਊਟੀ ਹੈ ਜਿਹੜੇ ਅਹੁਦੇਦਾਰ ਨੇ, ਪਰ ਹਰ ਇਨਸਾਨ ਦੀ ਡਿਊਟੀ, ਹਰ ਸ਼ਖਸ ਦੀ ਡਿਊਟੀ ਹੈ ਇਸ ਇੱਦਾਂ ਦੀ ਘਟਨਾਵਾਂ ਤੇ ਉਠਾਉਣੀ ਵੀ ਚਾਹੀਦੀ ਹੈ ਆਵਾਜ਼, ਔਰ ਇਹਦੇ ਖਿਲਾਫ ਐਕਸ਼ਨ ਲਈ ਬਾਕੀ ਜਿਹੜੇ ਹੋਰ ਆਫਿਸ ਬੀਅਰਰਸ ਨੇ ਉਹਨਾਂ ਨੂੰ ਪੁਸ਼ ਵੀ ਕਰਨਾ ਚਾਹੀਦਾ ਹੈ, ਇੱਕ ਧੱਕਾ ਔਰ ਹੱਲਾਸ਼ੇਰੀ ਦੇਣੀ ਚਾਹੀਦੀ ਹੈ।
ਮੈਮ, ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋ ਤੇ ਤੁਹਾਨੂੰ ਸਵਾਲ ਇਹ ਹੈ ਕਿ ਵੀ ਕਿਉਂਕਿ ਤੁਸੀਂ ਪੜ੍ਹੇ ਲਿਖੇ ਵੀ ਟੀਚਰ ਵੀ ਹੋ, ਸਮਾਜ ਸਿਰਜਣ ਦਾ ਤੁਹਾਡੀ ਤੇ ਜ਼ਿੰਮੇਵਾਰੀ ਹੈ, ਤੇ ਮੇਰਾ ਸਵਾਲ ਇਹ ਹੈ ਕਿ ਵੀ ਉੱਚੇ ਲੈਵਲ ਤੋਂ ਲੈ ਕੇ ਜੋ ਧਰਮ ਨੂੰ ਵੀ ਆਪਾਂ ਦੇਖੀਏ ਜਾਂ ਹੁਣ ਤੱਕ ਦਾ ਜਿਹੜਾ ਸਮਾਜ ਦੇਖੀਏ, ਉਹਦੇ ਵਿੱਚ ਕੋਈ ਵੀ ਔਰਤ ਉਹ ਕਿਸੇ ਧਰਮ ਦੀ ਮੋਢੀ ਜਾਂ ਕੋਈ ਫਿਲਾਸਫਰ ਜਾਂ ਸਕੋਲਰ ਹਾਲ ਤੱਕ ਕਿਉਂ ਨਹੀਂ ਬਣੀ ਹੈਗੀ ਜਿਹੜੀ ਮਤਲਬ ਸਮਾਜ ਨੂੰ ਸੇਧ ਦੇ ਸਕੇ ਜਾਂ ਕੋਈ ਧਰਮ ਕਿਉਂ ਨਹੀਂ ਚਲਾ ਸਕੇ?
ਹਾਂਜੀ, ਤੁਹਾਡੀ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਦੇ ਪ੍ਰੀਨਿਰਵਾਣ ਦਿਵਸ ਤੇ ਕੁਰਾਲੀ ਤੋਂ ਮੈਂ ਡਾਕਟਰ BR Ambedkar association ਦੀ ਸਕੱਤਰ ਬੋਲ ਰਹੀ ਹਾਂ ਜੀ। ਜਿਹੜੀ ਗੱਲ ਤੁਸੀਂ ਕੀਤੀ, ਔਰਤ ਕਿਉਂ ਨਹੀਂ ਆਈ, ਕਿਉਂਕਿ ਔਰਤ ਨੂੰ ਬਾਬਾ ਸਾਹਿਬ ਨੇ ਜਦੋਂ ਤੱਕ ਸੰਵਿਧਾਨ ਵਿੱਚ ਹੱਕ ਨਹੀਂ ਦਿੱਤੇ ਸੀ, ਉਹ ਤੋਂ ਪਹਿਲਾਂ ਉਹਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਉਹਦੀ ਗੁੱਤ ਪਿੱਛੇ ਮੱਤ ਸਮਝਿਆ ਜਾਂਦਾ ਸੀ, ਉਹਨੂੰ ਅਧਿਕਾਰ ਹੀ ਨਹੀਂ ਸੀਗੇ, ਉਹਨੂੰ ਇਨਸਾਨ ਦੀ ਕੈਟਾਗਰੀ 'ਚ ਨਹੀਂ ਸਮਝਿਆ ਜਾਂਦਾ ਸੀ, ਉਹਨੂੰ ਇੱਕ ਬੱਚੇ ਪੈਦਾ ਕਰਨ ਦੀ ਮਸ਼ੀਨ ਸਮਝਿਆ ਜਾਂਦਾ ਸੀ। ਜਦੋਂ ਅਧਿਕਾਰ ਮਿਲੇ ਆ, ਔਰਤ ਪੜ੍ਹੀ ਹੈ, ਸਾਇੰਟੀਫਿਕਲੀ ਉਹਨੇ ਸਮਝਿਆ ਆਪਣੇ ਆਪ ਨੂੰ ਕਿ ਮੈਂ ਕਿਸੇ ਚੀਜ਼ 'ਚ ਘੱਟ ਨਹੀਂ ਹਾਂ। ਤੇ ਅੱਜ ਕਿਤੇ ਵੀ ਤੁਸੀਂ ਦੇਖ ਲਓ, ਜਹਾਜ਼ ਚਲਾਉਣ ਤੋਂ ਲੈ ਕੇ ਵੱਡੇ ਵੱਡੇ ਡੇਰੇ ਜਿਹੜੇ ਸੋ ਕਾਲਡ, ਕਈ ਇਸ ਤਰ੍ਹਾਂ ਦੇ ਡੇਰੇ ਹੈਗੇ ਨੇ ਜਿੱਥੇ ਔਰਤਾਂ ਵੀ ਪ੍ਰਧਾਨ ਨੇ, ਹੈ ਨਾ। ਤੇ ਇਹ ਮੌਕਾ ਨਹੀਂ ਮਿਲਿਆ, ਔਰਤ ਨੂੰ ਮੌਕਾ ਨਹੀਂ ਮਿਲਿਆ। ਜਦੋਂ ਬਾਬਾ ਸਾਹਿਬ ਨੇ ਪੜ੍ਹਨ ਦਾ ਮੌਕਾ ਦੇ ਦਿੱਤਾ, ਸੰਪਤੀ ਦਾ ਅਧਿਕਾਰ ਦੇ ਦਿੱਤਾ, ਔਰਤ ਵਿੱਚ ਕੌਨਫੀਡੈਂਸ ਆ ਗਿਆ। ਅੱਜ ਉਹ ਕਿਸੇ ਵੀ ਗੱਲ 'ਚ ਪਿੱਛੇ ਨਹੀਂ ਹੈ। ਔਰ ਮੈਨੂੰ ਲੱਗਦਾ ਔਰਤ ਧਰਮ ਨੂੰ ਆਪਣੇ ਦਿਲ ਤੋਂ ਮੰਨਦੀ ਹੈ। ਜੇ ਸਿਰਫ ਉਪਾਧੀਆਂ ਲੈਣੀਆਂ ਹੋਣ ਤਾਂ ਹੋਰ ਬਹੁਤ ਨੇ ਇੱਥੇ, ਡੇਰਾਵਾਦ 'ਚ ਮੈਂ ਵਿਸ਼ਵਾਸ ਨਹੀਂ ਰੱਖਦੀ।
ਇੱਕ ਹੋਰ ਵੀ ਗੱਲ ਹੈ, ਆਪਾਂ ਜਦੋਂ ਸੋਲ ਦੀ ਗੱਲ ਕਰਦੇ ਹਾਂ, ਪਰਮੇਸ਼ਰ ਦੀ ਗੱਲ ਕਰਦੇ ਹਾਂ, ਪਰਮੇਸ਼ਰ ਵੀ ਹੁਣ ਤੱਕ ਮਰਦਾਂ ਦੇ ਸਰੀਰਾਂ ਦੇ ਵਿੱਚ ਪੀਰ ਪੈਗੰਬਰ ਔਲੀਏ ਆਏ ਆ, ਪਰ ਔਰਤ ਕੋਈ ਵੀ ਨਹੀਂ ਆਈ। ਤੁਸੀਂ ਕੀ ਸਮਝਦੇ ਵੀ ਜਿਹੜਾ ਰੱਬ ਹੈ ਉਹਨੂੰ ਔਰਤ ਦੇ ਸਰੀਰ ਤੋਂ ਗਲਾਨੀ ਹੈ?
ਗਲਾਨੀ ਨਹੀਂ ਹੈ। ਮਰਦ ਨੂੰ ਇਹ ਪਤਾ ਹੈ ਕਿ ਪੈਦਾ ਤਾਂ ਉਹ ਔਰਤ ਦੇ ਸਰੀਰ ਤੋਂ ਹੋਇਆ ਹੈ ਤੇ ਉਹਨੂੰ ਕਿਵੇਂ ਚੈਲੰਜ ਕਰ ਸਕਦਾ ਹੈ ਉਹ? ਇਸ ਕਰਕੇ ਉਹਨੂੰ ਕਹਿ ਹੀ ਨਹੀਂ ਸਕਦਾ ਕਿ ਜਿਵੇਂ ਕਹਿੰਦੇ ਨਾ ਹਿੰਦੂ ਧਰਮ 'ਚ ਕਹਿੰਦੇ ਕਿ ਸ਼ਿਵ ਜੀ ਦੇ ਕੋਈ ਮਾਤਾ ਪਿਤਾ ਨਹੀਂ ਸੀ, ਇਸ ਤਰ੍ਹਾਂ ਔਰਤ ਜਿਹੜੀ ਉਹ ਆਪਣੇ ਆਪ 'ਚ ਜਨਨੀ ਹੈ, ਉਹਨੂੰ ਕੀ ਲੋੜ ਹੈਗੀ ਹੈ ਕਿ ਕੋਈ ਦੇਵੀ ਦੇਵਤਾ ਬਣਨ ਦੀ? ਉਹ ਪਹਿਲਾਂ ਹੀ ਆਲਰੇਡੀ ਉਹ ਜਨਨੀ ਹੈ।
ਬੱਚਿਆਂ ਨੂੰ ਕੀ ਮੈਸੇਜ ਹੈ? ਤੁਸੀਂ ਟੀਚਰ ਹੋ, ਬੱਚਿਆਂ ਨੂੰ ਕੀ ਮੈਸੇਜ ਤੇ ਬੱਚੇ ਦੇ ਮਾਪੇ ਨੂੰ ਕੋਈ ਮੈਸੇਜ ਦੇਣਾ ਚਾਹੋ ਤੁਸੀਂ?
ਮੇਰੇ ਅੱਜ ਦਾ ਪੂਰੇ ਦਿਨ ਦਾ ਵਿਸ਼ਾ ਹੀ ਮੇਰੇ ਬੱਚੇ ਸੀਗੇ। ਮੈਂ ਅਧਿਆਪਕ ਹੋਣ ਦੇ ਨਾਤੇ ਕਿ ਮੋਬਾਈਲ ਦੀ ਜ਼ਿੰਦਗੀ ਚੋਂ ਨਿਕਲ ਕੇ, ਅਸੀਂ ਝੂਠੀ ਜ਼ਿੰਦਗੀ ਚੋਂ ਨਿਕਲ ਕੇ ਸੱਚੇ ਪਾਸੇ ਵੱਲ ਆ ਜਾਈਏ। ਜੇਕਰ ਨਹੀਂ ਆਉਂਦੇ ਤੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਇਹਦੇ ਬੁਰੇ ਨਤੀਜੇ ਭੁਗਤਣੇ ਪੈਣਗੇ। ਪੜ੍ਹਾਈ ਦਾ ਅਸਲੀ ਮਕਸਦ ਨੰਬਰ ਲੈਣਾ ਨਹੀਂ ਹੈ। ਪੜ੍ਹਾਈ ਦਾ ਅਸਲੀ ਮਕਸਦ ਜਿਹੜਾ ਹੈ, ਆਪਣੇ ਰਹਿਬਰਾਂ ਨੂੰ ਕਿਵੇਂ ਸਟਰਗਲ ਕਰਕੇ ਲੋਕ ਨਿਕਲੇ ਹੈਗੇ ਨੇ। ਹਰ ਇੱਕ, ਇਹ ਨਹੀਂ ਮੈਂ ਕਹਿੰਦੀ ਕਿ ਇਕੱਲੇ ਬਾਬਾ ਸਾਹਿਬ ਨੂੰ ਅਸੀਂ ਪੜ੍ਹੀਏ, ਬਾਬਾ ਸਾਹਿਬ ਤਾਂ ਉਹਨਾਂ ਤੋਂ ਸਭ ਤੋਂ ਉੱਪਰ ਚਲਾ ਗਿਆ ਕੰਮ।
ਅਸੀਂ ਸਭ ਨੂੰ ਪੜ੍ਹਦੇ ਹੋਏ ਦੇਖੀਏ ਕਿ ਉਹ ਕਿਵੇਂ ਉੱਥੇ ਤੱਕ ਪਹੁੰਚੇ ਨੇ, ਹਰ ਇੱਕ ਨੂੰ ਬਰਾਬਰਤਾ ਦਈਏ, ਕਿਉਂਕਿ ਜੇ ਅਸੀਂ ਸਿਰਫ ਬਾਬਾ ਸਾਹਿਬ ਨੂੰ ਕਹਿੰਦੇ ਹੈਗੇ ਆ ਤੇ ਲੋਕ ਸਾਨੂੰ ਨਾ ਦਲਿਤ ਸਮਝਣ ਲੱਗ ਪੈਂਦੇ ਆ, ਜੋ ਕਿ ਮੈਂ ਨਹੀਂ ਚਾਹੁੰਦੀ ਕਿ ਬਾਬਾ ਸਾਹਿਬ ਨੂੰ ਸੀਮਿਤ ਰੱਖਿਆ ਜਾਵੇ, ਸਭ ਨੂੰ ਪੜ੍ਹਿਆ ਜਾਵੇ, ਸਭ ਨੂੰ ਮੰਨਿਆ ਜਾਵੇ ਔਰ ਸਭ ਦੀ ਫਿਲਾਸਫੀ ਨੂੰ ਫੋਲੋ ਕੀਤਾ ਜਾਵੇ।
ਇੱਕ ਆਪਾਂ ਜਦੋਂ ਤੁਰੇ ਆ, ਪਹਿਲਾਂ ਧਰਤੀ ਤੇ ਲਿਖਦੇ ਸੀ, ਫਿਰ ਫੱਟੀਆਂ ਤੇ ਆ ਗਈ, ਫਿਰ ਕਾਗਜ਼ ਆ ਗਿਆ, ਹੁਣ ਮਲਟੀਮੀਡੀਆ ਦਾ ਜ਼ਮਾਨਾ ਹੈ, ਬੱਚੇ ਮੋਬਾਈਲਾਂ ਤੋਂ ਪੜ੍ਹ ਰਹੇ ਨੇ, ਤੇ ਕਿਤੇ ਨਾ ਕਿਤੇ ਪਨਿਸ਼ਮੈਂਟ ਦਾ ਵੀ ਕੋਈ ਢੰਗ ਵੱਖਰਾ ਆਇਆ ਕਿ ਉਹੀ ਪੁਰਾਣਾ ਚੱਲ ਰਿਹਾ ਜੀ ਪਨਿਸ਼ਮੈਂਟ ਦੇਣ ਦਾ?
ਪਨਿਸ਼ਮੈਂਟ ਹੀ ਖਤਮ ਹੋ ਗਈ, ਪਨਿਸ਼ਮੈਂਟ ਹੀ ਖਤਮ ਹੋ ਗਈ। ਜੇਕਰ ਤੁਸੀਂ ਅੱਜ ਵਰਦੀ ਤੋਂ ਬਗੈਰ ਚੌਂਕ 'ਚ ਸਿਪਾਹੀ ਨੂੰ ਵੀ ਖੜਾ ਦਿਓ ਤਾਂ ਲੋਕੀ ਕਹਿਣਾ ਨਹੀਂ ਮੰਨਦੇ ਹੈਗੇ ਵਰਦੀ ਤੋਂ ਬਿਨਾਂ। ਵਰਦੀ ਦਾ ਡਰ ਹੁੰਦਾ ਹੈ, ਨਾ ਕਿ ਵਰਦੀ ਕੁਝ ਕਹਿੰਦੀ ਹੈ। ਇਸੇ ਤਰ੍ਹਾਂ ਪਨਿਸ਼ਮੈਂਟ ਦਾ ਡਰ ਹੁੰਦਾ ਸੀਗਾ, ਜੋ ਕਿ ਹੁਣ ਖਤਮ ਕਰ ਦਿੱਤਾ ਗਿਆ ਹੈ। ਉਹ ਹੱਥ ਵੱਢ ਦਿੱਤੇ ਟੀਚਰ ਦੇ। ਜਦੋਂ ਫੇਲ ਹੀ ਨਹੀਂ ਕਰਨਾ, ਜਦੋਂ ਬੱਚੇ ਨੇ ਫੇਲ ਹੀ ਨਹੀਂ ਹੋਣਾ, ਉਹਨੂੰ ਲੱਗਦਾ ਕਿ ਸਕਸੈਸ ਮੇਰੇ ਹੱਥ ਵਿੱਚ ਹੀ ਹੈ, ਤੇ ਉਹ ਪੜ੍ਹੇਗਾ ਕਿਉਂ? ਜੇ ਮੈਨੂੰ ਵੀ ਪਤਾ ਹੈ ਕਿ ਮੈਨੂੰ ਰੋਟੀ ਬਣੀ ਬਣਾਈ ਮਿਲ ਰਹੀ ਤਾਂ ਮੈਂ ਪਕਾਵਾਂਗੀ ਕਿਉਂ? ਹਾਂ, ਆਪਣੇ ਸਵਾਦ ਲਈ ਬਣਾ ਸਕਦੀ ਹਾਂ। ਇਸੇ ਤਰ੍ਹਾਂ ਕੁਝ ਬੱਚੇ ਪੜ੍ਹ ਰਹੇ ਨੇ, ਨੋ ਡਾਊਟ, ਸਰਕਾਰ ਵੱਲੋਂ ਕਿਸੇ ਵੀ ਐਫਰਟਸ ਵਿੱਚ ਕੋਈ ਕਮੀ ਨਹੀਂ ਹੈ। ਸਰਕਾਰੀ ਸਕੂਲਾਂ 'ਚ ਇੰਨੀ ਜ਼ਿਆਦਾ ਸਹੂਲਤਾਂ ਆ, ਪੜ੍ਹਨਾ ਬੱਚਿਆਂ ਨੇ ਆ ਤੇ ਉਹ ਪੜ੍ਹਾਈ ਦਾ ਲਲਕ ਲੱਗਣੀ ਬਹੁਤ ਜ਼ਰੂਰੀ ਹੈ, ਉਹ ਲਲਕ ਜਗਾਉਣੀ ਬਹੁਤ ਜ਼ਰੂਰੀ ਹੈ।
ਮਾਰ ਕੁਟਾਈ ਦਾ ਸੁਧਰਿਆ ਹੋਇਆ ਰੂਪ ਹੈ ਕੋਈ ਮਾਰ ਕੁਟਾਈ ਦਾ?
ਮਾਰ ਕੁਟਾਈ ਤਾਂ ਹੁਣ ਸਕੂਲਾਂ ਵਿੱਚ ਖਤਮ ਹੈ ਜੀ।
ਇੱਕ ਪਿੱਛੇ ਜਿਹੇ ਘਟਨਾ ਆਈ ਸੀ ਕਿ ਜਿੱਥੇ ਟੀਚਰ ਨੇ ਪਨਿਸ਼ਮੈਂਟ ਦਿੱਤੀ ਬੱਚੇ ਨੂੰ, ਉਹਦੀ ਮੌਤ ਹੋ ਗਈ। ਬੈਠਕਾਂ ਮਾਰਨ ਵਾਸਤੇ ਦਿੱਤੀਆਂ ਸੀਗੀਆਂ, ਬੱਚੇ ਦੀ ਮੌਤ ਹੋ ਗਈ। ਤੁਸੀਂ ਕਹਿੰਦੇ ਕੁਟਾਈ ਖਤਮ ਹੋ ਗਈ, ਲੇਕਿਨ ਫਿਰ ਵੀ ਚੱਲ ਰਿਹਾ।
ਸਰ, ਇਹ ਹੋ ਸਕਦਾ ਕਿ ਉਹ ਟੀਚਰ ਦੀ ਉਸ ਵੇਲੇ ਦੀ ਮਾਨਸਿਕ ਸਥਿਤੀ ਕੀ ਰਹੀ ਹੋਵੇ ਜਾਂ ਉਹਦੀ ਬੈਕਗਰਾਉਂਡ 'ਚ ਉਹਦੇ ਫੈਮਿਲੀ ਦੀ ਕੀ ਰਹੀ ਹੋਵੇ। ਅਦਰਵਾਈਜ਼ ਟੀਚਰਾਂ ਨੂੰ ਅੱਜ ਕੱਲ੍ਹ ਲੀਗਲੀ ਬਿਲਕੁਲ ਅਲਾਊਡ ਨਹੀਂ ਹੈ ਕਿ ਉਹ ਬੱਚੇ ਨੂੰ ਕਿਸੇ ਤਰ੍ਹਾਂ ਦੀ ਮਾਰ ਕੁਟਾਈ ਕਹੇ। ਬਸ ਉਹ ਵਿਚਾਰਾਂ ਦੇ ਤੌਰ ਤੇ ਉਹਨੂੰ ਜ਼ਰੂਰ ਡਾਂਟ ਸਕਦਾ ਆ, ਪਰ ਮਾਰ ਕੁਟਾਈ ਵਾਲੀ ਗੱਲ ਬਿਲਕੁਲ ਖਤਮ ਹੋ ਗਈ ਹੈ, ਬਿਲਕੁਲ।
ਤਾਂ ਫਿਰ ਜੇ ਬੱਚਾ ਸ਼ਰਾਰਤ ਕਰਦਾ, ਤੰਗ ਕਰਦਾ, ਫਿਰ ਕਰੀਏ ਕੀ? ਟੀਚਰ ਕੀ ਕਰਨਾ?
ਦੋ ਤਿੰਨ ਤਰੀਕੇ ਹੋ ਸਕਦੇ ਆ। ਪਹਿਲਾਂ ਤਾਂ ਉਹਦੀ ਸਾਈਕੋਲੋਜੀ ਬੱਚੇ ਸਮਝਣੀ ਕਿ ਉਹ ਜ਼ਬਰਦਸਤੀ ਕਰ ਰਿਹਾ, ਉਹਦੀ ਪਿੱਛੇ ਕੋਈ ਪ੍ਰੋਬਲਮ ਹੈ, ਉਹ ਆਪਣੇ ਆਪ ਤੇ ਧਿਆਨ ਦਿਵਾਉਣਾ ਚਾਹੁੰਦਾ ਆ, ਜਾਂ ਉਹਨੂੰ ਪ੍ਰੋਬਲਮ ਕੀ ਹੈ। ਹੋ ਸਕਦਾ ਉਹ ਘਰੋਂ ਪਰੇਸ਼ਾਨ ਆਇਆ ਹੋਵੇ, ਹੋ ਸਕਦਾ ਉਹਨੂੰ ਕਲਾਸ ਵਿੱਚ ਬੱਚੇ ਤੰਗ ਕਰਦੇ ਹੋਣ, ਹੋ ਸਕਦਾ ਕਿਸੇ ਟੀਚਰ ਤੋਂ ਇਰੀਟੇਟ ਹੋਵੇ। ਉਹ ਸਾਈਕੋਲੋਜੀ ਸਮਝਣ ਦੀ ਲੋੜ ਹੈ ਕਿ ਬਾਰ-ਬਾਰ ਬੱਚਾ ਇੱਦਾਂ ਦੀਆਂ ਹਰਕਤਾਂ ਕਿਉਂ ਕਰ ਰਿਹਾ। ਕੋਈ ਵੀ ਬੱਚਾ ਮੈਨੂੰ ਲੱਗਦਾ ਕਿ ਉਹ ਕ੍ਰਿਮੀਨਲ ਨਹੀਂ ਹੁੰਦਾ, ਨਾ ਉਹ ਕੋਈ ਇੱਦਾਂ ਦਾ ਸ਼ਰਾਰਤੀ ਹੁੰਦਾ ਕਿ ਉਹ ਕੋਈ ਇੱਦਾਂ ਦੇ ਲੈਵਲ ਤੇ ਪਹੁੰਚ ਜਾਏ। ਸਿਰਫ ਬੱਚੇ ਦੀ ਸਾਈਕੋਲੋਜੀ ਸਮਝਣ ਦੀ ਲੋੜ ਹੈ ਔਰ ਟੀਚਰ ਉਹਨੂੰ ਬੜੀ ਅੱਛੀ ਤਰ੍ਹਾਂ ਸਮਝ ਸਕਦਾ ਹੈ।
ਧੰਨਵਾਦ।
ਧੰਨਵਾਦ ਜੀ।